ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਸ਼ਨੀਲ ਦੀ ਜਿਹੜੀ ਸਲਵਾਰ ਹੈ, ਸਲਵਾਰ ਆਪਾਂ ਕਟਿੰਗ ਕਰਕੇ ਦਿਖਾਉਂਦੇ ਆ। ਇਹ ਸ਼ਨੀਲ ਦੀ ਹੈ ਤੇ ਸਿਰਫ ਕੱਪੜਾ ਡੇਢ ਮੀਟਰ, ਡੇਢ ਮੀਟਰ ਕੱਪੜਾ। ਇਸ ਤਰ੍ਹਾਂ ਦੇਖੋ, ਸ਼ਨੀਲ ਦਾ ਕੱਪੜਾ ਹੈਗਾ। ਇਹਨੂੰ ਆਪਾਂ ਪੁੱਠਾ ਕਰਕੇ ਰੱਖ ਲਿਆ ਇਸ ਤਰੀਕੇ ਦੇ ਨਾਲ। ਸਾਰਾ ਆਪਾਂ ਸੈੱਟ ਕਰਕੇ ਰੱਖਿਆ ਹੋਇਆ। ਸੈੱਟ ਕਰਕੇ ਆਪਾਂ ਆਹ ਵਾਲੀਆਂ ਨਿਸ਼ਾਨੀਆਂ ਲਾਉਣੀਆਂ ਨੇ, ਜਿੰਨੀ ਆਪਣੀ ਲੰਬਾਈ ਹੈ, ਬੈਲਟ ਦਾ ਛੱਡ ਕੇ, ਪੰਜ ਇੰਚ ਬੈਲਟ ਦਾ ਛੱਡ ਕੇ ਇਹ ਆਪਾਂ ਲਾਈਆਂ ਨੇ। ਆਪਣੀ ਪੈਂਤੀ ਇੰਚ ਹੈ ਤੇ ਇਹ ਆਪਾਂ ਇਕੱਤੀ ਇੰਚ ਤੇ ਲਾਈਆਂ ਹੋਈਆਂ ਨੇ ਤੇ ਪੰਜ ਇੰਚ ਆਪਣੀ ਬੈਲਟ ਲੱਗ ਜਾਣੀ ਹੈ ਤੇ ਅੱਧਾ ਅੱਧਾ ਇੰਚ ਜਿਹੜਾ ਸਿਲਾਈਆਂ 'ਚ ਆ ਜਾਣਾ। ਆਪਾਂ ਪੌਂਚਾ ਰੱਖਿਆ ਹੋਇਆ, ਇਹ ਆਪਾਂ ਸਾਢੇ ਅੱਠ ਰੱਖਿਆ ਹੋਇਆ। ਸਾਢੇ ਅੱਠ ਰੱਖ ਕੇ ਤੇ ਫਿਰ ਆਪਾਂ ਆਹ ਦੇਖੋ, ਆ ਇੱਧਰ ਨੂੰ ਸਿਲਾਈ ਲੈ ਕੇ ਗਏ ਹੋਏ ਆ। ਇੱਥੇ ਇੱਥੇ ਸਾਢੇ ਦਸ ਆਪਾਂ ਜਿਹੜਾ ਨਾ ਇੱਧਰਲੀ ਸਾਈਡ ਹੈ ਜਿਹੜੀ ਓਪਨ ਹੈ, ਜਿਹੜੀ ਆਸਣ ਵਾਲੀ ਰੱਖਣੀ ਆ ਆਪਾਂ, ਉਹ ਓਪਨ ਰੱਖਣੀ ਹੈ। ਤੇ ਇੱਥੇ ਆਪਾਂ ਸਾਢੇ ਦਸ ਦਾ ਨਿਸ਼ਾਨ ਲਾਇਆ ਹੋਇਆ ਹੈਗਾ। ਤੀਹ ਇੰਚ ਇਹ ਮੋੜ ਕੇ ਹੋ ਜਾਂਦਾ, ਇਹ ਵੱਡੇ ਪਣੇ ਦਾ ਹੈਗਾ, ਆਪਣਾ ਘੇਰੇ ਦਾ ਇੰਨਾ ਬਣ ਜਾਣਾ ਹੈਗਾ। ਤੇ ਉਸ ਤੋਂ ਬਾਅਦ ਜੇ ਤੁਸੀਂ ਪੱਟ ਨਹੀਂ ਪਾਉਣੇ, ਤੁਸੀਂ ਸਟੇਟ ਬਣਾਉਣੀ ਹੈ, ਫਿਰ ਤੁਸੀਂ ਜਿੰਨਾ ਵੀ ਪੌਂਚਾ ਰੱਖਣਾ, ਜੇ ਤੁਸੀਂ ਪੌਂਚਾ ਸਾਢੇ ਛੇ ਰੱਖਣਾ ਤੇ ਤੁਸੀਂ ਇੰਚ ਡੇਢ ਇੰਚ ਉੱਪਰ ਰੱਖ ਕੇ ਤੇ ਇਹਨੂੰ ਜਿਹੜੀ ਹੈ ਬਸ ਇੱਥੋਂ ਲੈ ਕੇ ਇੱਦਾਂ ਹੀ ਆਪਣੀ ਕਟਾਈ ਹੋ ਜਾਣੀ ਹੈ। ਉਹ ਆਪਣਾ ਜਿਹੜਾ ਆਸਣ ਹੋ ਜਾਣਾ, ਇੱਧਰ ਇੱਥੋਂ ਆਹ ਕਟਾਈ ਹੋ ਜਾਣੀ ਹੈ ਤੇ ਇੱਥੋਂ ਆਪਾਂ ਇਹ ਕਰਕੇ ਇੱਥੇ ਆਪਣਾ ਆਸਣ ਹੋ ਜਾਣਾ, ਠੀਕ ਹੈ। ਜੇ ਤੁਸੀਂ ਆਹ ਵਾਲੇ ਪੱਟ ਪਾਉਣੇ ਨੇ ਨਾ, ਪੱਟ ਕਹਿ ਲਓ, ਬਾਲੇ ਕਹਿ ਲਓ, ਆਹ ਲਿਖਿਆ ਹੋਇਆ ਹੈਗਾ, ਜੇ ਤੁਸੀਂ ਆਹ ਪਾਉਣੇ ਨੇ, ਇਹਨਾਂ ਨੂੰ ਕਟਿੰਗ ਨਹੀਂ ਕਰਨਾ। ਇੱਥੇ ਆਪਾਂ ਇੱਧਰ ਵੀ ਨਿਸ਼ਾਨ ਲਾ ਕੇ ਕਟਿੰਗ ਦਾ ਛੋਟਾ ਛੋਟਾ ਤੇ ਇੱਧਰ ਵੀ ਲਾ ਕੇ ਆਪਾਂ ਤੇ ਫਿਰ ਆਪਾਂ ਇਹਨਾਂ ਨੂੰ ਇਹਦੇ ਵਿੱਚ ਬਰੀਕ ਬਰੀਕ ਸਿਲਾਈਆਂ ਲਾ ਦੇਣੀਆਂ ਨੇ ਦੋਨਾਂ ਪਾਸੇ, ਇੱਧਰ ਵੀ ਉੱਧਰ ਵੀ, ਚਾਰਾਂ ਪਾਸੇ ਬਰੀਕ ਬਰੀਕ ਸਿਲਾਈਆਂ ਲਾ ਦੇਣੀਆਂ ਨੇ। ਆਪਾਂ ਸਿਰਫ ਦਿਖਾਉਣਾ ਵੀ ਆਪਾਂ ਜਿਹੜੇ ਨੇ ਪੱਟ ਤੇ ਕੁੰਦੇ ਜਿਹੜੇ ਨੇ ਆਪਣੇ ਅਲੱਗ-ਅਲੱਗ ਨੇ। ਜੇ ਤੁਸੀਂ ਨਹੀਂ ਪਾਉਣਾ, ਫਿਰ ਤੁਸੀਂ ਇੱਥੇ ਪੌਂਚੇ ਬਣਾ ਕੇ ਆਹ ਸਿਲਾਈ ਲਾ ਸਕਦੇ ਹੋ। ਦੇਖੋ, ਇੱਧਰ ਇੰਨਾ ਕੱਪੜਾ ਬਚ ਗਿਆ ਸੀ ਜਿਹੜਾ ਆਪਾਂ ਪੌਂਚੇ ਲਈ ਰੱਖਿਆ ਹੈਗਾ ਵੀ ਇਹ ਆਪਾਂ ਪੌਂਚੇ ਤੇ ਲਾ ਸਕਦੇ ਇੰਨਾ। ਅਗਰ ਜੇ ਤੁਸੀਂ ਹੋਰ ਵੀ ਇਹ ਆਹ ਵਾਲੀ ਜਿਹੜੀ ਨਾਲੀ ਹੈ ਨਾ ਹੋਰ ਵੀ ਵਧਾਉਣੀ ਚਾਹੁੰਦੇ ਹੋ ਤੇ ਇਹ ਵੀ ਕੱਪੜਾ ਤੁਸੀਂ ਵਿੱਚ ਪਾ ਲਿਓ, ਇੱਥੋਂ ਅੱਗੋਂ ਆਪਣੇ ਢਾਲ ਪੈ ਜੂਗੀ ਤੇ ਪਿੱਛੋਂ ਆਪਣਾ ਬਹੁਤ ਸੋਹਣਾ ਜਿਹੜਾ ਬਣ ਜੂਗਾ। ਆਪਾਂ ਵੀ ਇਸ ਤਰ੍ਹਾਂ ਹੀ ਕਰਨਾ ਹੈਗਾ। ਇਹ ਆਪਾਂ ਤੁਹਾਨੂੰ ਇੱਕ ਵਾਰੀ ਨਿਸ਼ਾਨੀ ਲਾ ਕੇ ਦਿਖਾਈਏ। ਆਪਾਂ ਇਹ ਸਾਰਾ ਵਿੱਚ ਪਾਵਾਂਗੇ, ਵਿੱਚ ਪਾ ਕੇ ਤੇ ਫਿਰ ਆਪਾਂ ਜੇ ਅਗਰ ਤੁਸੀਂ ਇੰਨੀ ਕੁ ਨਾਲੀ ਰੱਖਣੀ ਹੈ ਤਾਂ ਤੁਸੀਂ ਰੱਖ ਸਕਦੇ ਹੋ, ਠੀਕ ਹੈ ਜੀ। ਇੱਥੋਂ ਫਿਰ ਕੱਪੜਾ ਜਿਹੜਾ ਇੱਧਰੋਂ ਆਪਾਂ ਨਿਸ਼ਾਨੀਆਂ ਲਾ ਲਈਆਂ, ਜਿਹੜਾ ਵਿੱਚ ਕੱਪੜਾ ਬਚਿਆ ਨਾ, ਇਹ ਆਪਣੀ ਬਹੁਤ ਸੋਹਣੀ ਖੁੱਲ੍ਹੀ ਡੁੱਲੀ ਇੱਧਰ ਦੀ ਅੱਠ ਇੰਚ ਆਪਾਂ ਰੱਖੀ ਹੋਈ ਹੈ ਤੇ ਇੱਧਰ ਦੀ ਲੰਬਾਈ ਹੈ ਜਿਹੜੀ ਆਪਣੀ ਤੇਈ ਇੰਚ ਰਹਿ ਜੂਗੀ, ਹਨਾ। ਤੇ ਇਹ ਆਪਾਂ ਜਿਹੜੀ ਹੈ ਬਾਈ ਇੰਚ ਆਪਣਾ ਸੂਟ ਦੇ ਕਮੀਜ਼ ਦੀ ਹਿੱਪ ਹੈ ਤੇ ਉਦੋਂ ਆਪਾਂ ਤਿੰਨ ਇੰਚ ਉੱਪਰ ਰੱਖਣੀ ਹੁੰਦੀ ਹੈ ਬਾਈ ਇੰਚ ਤੋਂ। ਇਹ ਆਪਣੀ ਪੱਚੀ ਇੰਚ ਹੋਊਗੀ, ਆਪਾਂ ਛੱਬੀ ਇੰਚ ਰੱਖ ਕੇ ਅੱਧਾ ਅੱਧਾ ਇੰਚ ਮਾਰਜਨ ਤੇ ਇਹ ਆਪਾਂ ਇੱਥੇ ਨਿਸ਼ਾਨੀ ਪੂਰੀ ਲਾਈ ਹੋਈ ਹੈ। ਦੇਖੋ ਇੱਥੋਂ ਲੈ ਕੇ ਤੇ ਇਹਦੀ ਲੰਬਾਈ ਦੀ ਨਿਸ਼ਾਨੀ ਜਿਹੜੀ ਲੱਗੀ ਹੋਈ ਹੈ। ਆਪਣਾ ਕੱਪੜਾ ਸਿਰਫ ਜਿਹੜਾ ਆਹ ਵਾਲਾ ਕੋਨਿਆਂ ਵਾਲਾ ਇੰਨਾ ਇੰਨਾ ਕੱਪੜਾ ਆਪਣਾ ਬੇਕਾਰ ਜਾਣਾ। ਬਾਕੀ ਆਪਾਂ ਜੇ ਆਹ ਨਾਲੀ ਹੋਰ ਵਧਾਉਣੀ ਹੈ ਨਾ, ਤਾਂ ਫਿਰ ਆਪਾਂ ਸਾਰਾ ਕੱਪੜਾ ਵਿੱਚ ਪਾ ਲੈਣਾ ਗਾ ਉੱਧਰ ਜੋਗਾ ਵੀ। ਇੱਥੋਂ ਜਿਹੜਾ ਆਹ ਤਿਕੋਣਾ ਬਚੂਗਾ, ਇੱਥੋਂ ਆਪਾਂ ਇੱਥੋਂ ਕਟਿੰਗ ਕਰਕੇ ਤੇ ਜੋੜ ਪਾ ਕੇ ਪੌਂਚਿਆਂ ਦੇ ਥੱਲੇ ਲਾ ਸਕਦੇ ਹਾਂ। ਅਗਰ ਤੁਸੀਂ ਸੂਤੀ ਕੱਪੜਾ ਕੋਈ ਲਾਉਣਾ ਤਾਂ ਉਹ ਵੀ ਲਾ ਸਕਦੇ ਹੋ। ਜੇ ਤੁਸੀਂ ਬੈਲਟ ਸੂਤੀ ਕੱਪੜੇ ਦੀ ਲਾਉਣੀ ਹੈ ਤਾਂ ਉਹ ਵੀ ਤੁਸੀਂ ਲਾ ਸਕਦੇ ਹੋ। ਤੇ ਇਸ ਤਰ੍ਹਾਂ ਇਹ ਡੇਢ ਮੀਟਰ ਕੱਪੜੇ ਦੇ ਵਿੱਚ ਇਸ ਤਰ੍ਹਾਂ ਦੀ ਸਿਲਾਈ, ਇਸ ਤਰ੍ਹਾਂ ਕਟਾਈ ਆਪਾਂ ਕਰ ਸਕਦੇ ਹਾਂ। ਤੁਸੀਂ ਚੰਗੀ ਤਰ੍ਹਾਂ ਦੇਖ ਲਓ, ਠੀਕ ਹੈ ਜੀ। ਤੇ ਜੇ ਆਪਾਂ ਇੱਥੋਂ ਨਹੀਂ ਛੇੜਨਾ ਹੈਗਾ ਬਿਲਕੁਲ ਵੀ, ਇਹ ਇਸ ਤਰ੍ਹਾਂ ਹੀ ਰਹਿਣਾ। ਜੇ ਆਪਾਂ ਜਿਹੜੀ ਹੈ ਲੰਬਾਈ ਜ਼ਿਆਦਾ ਰੱਖਣੀ ਹੈ ਤਾਂ ਇੱਥੋਂ ਆਪਾਂ ਢਾਲ ਪਾ ਲਾਂਗੇ ਇੱਦਾਂ, ਤੇ ਉਹ ਜਿਹੜਾ ਆਪਣਾ ਜਿਹੜੀ ਹੈ ਵੱਧ ਜਾਏਗਾ ਥੋੜ੍ਹਾ ਜਿਹਾ ਤੇ ਥੋੜ੍ਹੀ ਜਿਹੀ ਆਪਣੀ ਨਾਲੀ ਵੱਧ ਜਾਏਗੀ। ਅਗਰ ਤੁਸੀਂ ਘਰ ਪਾਉਣ ਲਈ ਹੌਲੀ ਸਲਵਾਰ ਬਣਾਉਣੀ ਹੈ, ਛੋਟੀ ਉਹ ਨਾਲੀ ਬਣਾਉਣੀ ਹੈ, ਤਾਂ ਤੁਸੀਂ ਇਸ ਤਰ੍ਹਾਂ ਕੱਟ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੌਖਾ ਤਰੀਕਾ ਇਹ ਤੇ ਬਹੁਤ ਹੀ ਸਿੰਪਲ ਹੈ। ਇਹਨੂੰ ਆਪਾਂ ਇੱਧਰੋਂ ਆਪਣਾ ਜਿਹੜਾ ਜਿਹੜਾ ਇੱਧਰ ਇਕੱਠਾ ਹੀ ਆਪਣਾ ਕੱਪੜਾ ਸਾਂਝਾ, ਉੱਧਰੋਂ ਆਪਣਾ ਜਿਹੜਾ ਸਾਰਾ ਇੱਧਰੋਂ ਆਪਾਂ ਸਿਰਫ ਰੱਖਣਾ ਜਿਹੜਾ ਇੱਧਰ ਨੂੰ, ਠੀਕ ਹੈ ਜੀ। ਇਹਨੂੰ ਇੱਧਰ ਨੂੰ ਨਹੀਂ ਮੋੜਨਾ, ਇਹਨੂੰ ਲੰਬਾਈ 'ਚ ਹੀ ਮੋੜਨਾ ਆਪਾਂ। ਇਹਦੀ ਇਹ ਲੰਬਾਈ ਹੈ ਤੇ ਲੰਬਾਈ ਦੇ ਵਿੱਚ ਹੀ ਇਹਨੂੰ ਆਪਾਂ ਫੋਲਡ ਕੀਤਾ। ਇਹ ਆਪਾਂ ਇਸ ਤਰ੍ਹਾਂ ਦਾ ਨਹੀਂ ਕੀਤਾ, ਇੱਧਰ ਦਾ ਨਹੀਂ ਕੀਤਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਵਧੀਆ ਆਪਣਾ ਬਣ ਜਾਂਦਾ। ਜੇ ਤੁਸੀਂ ਇਸ ਤਰ੍ਹਾਂ ਵੀ ਮੋੜ ਕੇ ਬਣਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਮੋੜ ਕੇ ਬਣਾ ਸਕਦੇ ਹੋ। ਤੇ ਆਪਾਂ ਇਹਦੀ ਕਟਿੰਗ ਕਰਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਕਰਕੇ। ਲਓ ਜੀ, ਦੂਸਰਾ ਤਰੀਕਾ ਆਪਣਾ ਆਏ, ਆਪਣੀ ਬੈਲਟ ਹੈ ਜਿਹੜੀ ਇੱਥੇ ਹੀ ਰਹਿ ਜੂਗੀ ਆਪਣੀ, ਕਿਉਂਕਿ ਇਹ ਇੱਥੋਂ ਕਟੀਚ ਜਾਣੀ, ਆਪਣੀ ਬੈਲਟ ਇੱਥੇ ਹੀ ਰਹਿ ਜਾਣੀ ਹੈ। ਬੈਲਟ ਆਪਾਂ ਇੱਥੋਂ ਕੱਢ ਲਾਂਗੇ ਤੇ ਜਿਹੜਾ ਪੌਂਚੇ ਦੇ ਨੀਚੇ ਕੱਪੜਾ ਲੱਗਣਾ ਉਹ ਆਪਣਾ ਇੱਥੋਂ ਨਿਕਲ ਜੂਗਾ ਤੇ ਇੰਨੀ ਆਪਣੀ ਨਾਲੀ ਦਾ ਫਰਕ ਪੈ ਜਾਣਾ, ਪੂਰੇ ਪੌਂਚੇ ਦਾ ਫਰਕ ਪੈ ਜਾਣਾ, ਕਿਉਂਕਿ ਆਪਾਂ ਇੰਨਾ ਕੁ ਪੌਂਚਾ ਜਿਹੜਾ ਹਨਾ ਬਣਾਉਂਦੇ ਹਾਂ ਦੋ ਕੁ ਇੰਚ ਦਾ, ਪੂਰੇ ਪੌਂਚੇ ਦੀ ਜਿਹੜੀ ਆਪਣੀ ਬਣ ਜਾਣੀ ਹੈ, ਨਾਲੀ ਦਾ ਫਰਕ ਇੰਨਾ ਪੈ ਜਾਣਾ ਹੈ ਹਨਾ। ਫਿਰ ਵੀ ਬਹੁਤ ਸੋਹਣੀ ਆਪਣੀ ਸਲਵਾਰ ਬਣੂਗੀ। ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਤੇ ਜੇ ਤੁਹਾਡੀ ਉੱਪਰੋਂ ਲੰਬਾਈ ਜ਼ਿਆਦਾ ਹੈ, ਤੁਸੀਂ ਇੱਥੋਂ ਆਪਣੀ ਨਾ ਜਿਹੜੀ ਢਾਲ ਪਾ ਸਕਦੇ ਹੋ ਇੱਦਾਂ ਕਰਕੇ, ਜਿੰਨੀ ਵੀ ਤੁਸੀਂ ਰੱਖਣੀ ਹੈਗੀ। ਇਹ ਜਿਵੇਂ ਸਾਡੇ ਬੱਤੀ ਆ, ਆਪਾਂ ਨੂੰ ਸਾਢੇ ਤੀਹ ਚਾਹੀਦੀ ਹੈ ਮਾਰਜਨ ਸਣੇ, ਆਪਾਂ ਇਸ ਤਰ੍ਹਾਂ ਕਰਕੇ ਨਾ ਇੱਥੋਂ ਜਿਹੜੀ ਹੈ ਢਾਲ ਪਾ ਸਕਦੇ ਹਾਂ ਇਹ ਇੱਧਰ ਨੂੰ ਇੱਥੇ ਤੱਕ, ਠੀਕ ਹੈ। ਪਿੱਛੋਂ ਆਪਣੀ ਜਿਹੜੀ ਸਲਵਾਰ ਬਿਲਕੁਲ ਵੀ ਜਿਹੜੀ ਉੱਪਰ ਨੂੰ ਨਹੀਂ ਚੱਕੀ ਜਾਂਦੀ, ਇਹ ਆਪਾਂ ਇਸ ਤਰ੍ਹਾਂ ਕਟਾਈ ਕਰ ਸਕਦੇ ਹਾਂ। ਇਸ ਤਰ੍ਹਾਂ ਬਹੁਤ ਸੋਹਣੀ ਸਲਵਾਰ ਬਣਦੀ ਹੈ। ਆਹ ਤੁਸੀਂ ਪਾਉਣੇ ਨੇ ਵਿੱਚ ਨਾ ਪਾਉਣੇ, ਜੇ ਤੁਸੀਂ ਪਾਉਣੇ ਨੇ ਬਰੀਕ ਤੁਸੀਂ ਲਾਈਨ ਜਿਹੜੀ ਹੈ ਸਿਲਾਈ ਖਿੱਚ ਲੈਣੀ ਹੈ, ਜੇ ਨਹੀਂ ਪਾਉਣੀ ਤਾਂ ਵੀ ਕੋਈ ਚੱਕਰ ਨਹੀਂ, ਆਪਣੀ ਬਹੁਤ ਸੋਹਣੀ ਸਲਵਾਰ ਬਣੂਗੀ। ਤੇ ਇਹਦੀ ਆਪਾਂ ਕਟਿੰਗ ਕਰਦੇ ਹਾਂ। ਲਓ ਜੀ, ਹੁਣ ਆਪਾਂ ਇੱਥੋਂ ਕਟਿੰਗ ਕਰ ਦਿੰਦੇ ਹਾਂ ਤੇ ਅੱਗੋਂ ਆਪਾਂ ਪੌਂਚੇ ਕੱਟ ਦਾਂਗੇ। ਆਪਣੀ ਸਲਵਾਰ ਬਹੁਤ ਸੋਹਣੀ ਬਣੂਗੀ। ਆਪਾਂ ਤੁਹਾਨੂੰ ਬਣਾ ਕੇ ਪਾ ਕੇ ਦਿਖਾਵਾਂਗੇ। ਤੇ ਭੈਣ ਬਣ ਕੇ ਸਾਰੀਆਂ ਸਪੋਰਟ ਜ਼ਰੂਰ ਕਰ ਦਿਆ ਕਰੋ, ਹਨਾ? ਤੁਸੀਂ ਲਾਈਕ ਕਰ ਦਿਆ ਕਰੋ ਚੈਨਲ ਨੂੰ, ਸਪੋਰਟ ਕਰ ਦਿਆ ਕਰੋ, ਅੱਗੇ ਤੁਸੀਂ ਸਟੇਟਸ ਲਾ ਦਿਆ ਕਰੋ। ਜਿਹੜੀਆਂ ਭੈਣਾਂ ਨੂੰ ਸਿਲਾਈ ਦਾ ਕੰਮ ਨਹੀਂ ਆਉਂਦਾ ਜਾਂ ਬਹੁਤ ਘੱਟ ਆਉਂਦਾ, ਆਪਾਂ ਅੱਜ ਬੈੱਡ ਤੇ ਕਰਦੇ ਪਏ, ਤਾਂ ਉਹ ਵੀ ਸਿੱਖ ਸਕਣ ਇੱਥੋਂ। ਆਪਾਂ ਇਹਦੀ ਤੁਹਾਨੂੰ ਸਟਿਚਿੰਗ ਵੀ ਦੇਵਾਂਗੇ। ਮੇਰੀਆਂ ਭੈਣਾਂ ਬਣ ਕੇ ਸਾਰੀਆਂ ਜਣੀਆਂ ਸਪੋਰਟ ਜ਼ਰੂਰ ਕਰਿਆ ਕਰੋ। ਡੇਢ ਮੀਟਰ 'ਚ ਹੀ ਆਪਾਂ ਤੁਹਾਨੂੰ ਕਮੀਜ਼ ਬਣਾ ਕੇ ਦਿਖਾਵਾਂਗੇ ਇਹਦੇ ਨਾਲ ਦਾ, ਕਿਉਂਕਿ ਇਹ ਬਸ ਡੇਢ ਡੇਢ ਮੀਟਰ ਹੀ ਆਉਂਦੇ ਨੇ ਪੀਸ ਜਿਹੜੇ ਹਲਕੇ ਨੇ ਘਰੇ ਪਾਉਣ ਵਾਲੇ। ਆਹ ਦੇਖੋ, ਇਸ ਤਰ੍ਹਾਂ ਲੱਥ ਗਈ ਆਪਣੀ, ਉੱਪਰੋਂ ਆਪਣੀ ਬਿਲਕੁਲ ਸੈਟਿੰਗ ਕੀਤੀ ਹੋਈ ਹੈ। ਹੁਣ ਆਪਾਂ ਜਿਹੜੇ ਨੇ ਪੌਂਚੇ ਵੀ ਨੀਚੇ ਨਾ ਕੱਟੇ, ਆਪਣੇ ਡਬਲ ਫੋਲਡ ਕੀਤਾ ਸੀ ਆਪਾਂ, ਹੁਣ ਆਪਾਂ ਇੱਧਰੋਂ ਵੀ ਕੱਟ ਲੈਂਦੇ ਆਂਗੇ। ਇਸ ਤਰ੍ਹਾਂ ਆਪਾਂ ਇਹਨੂੰ ਵੀ ਕੱਟ ਕੇ ਵੱਖਰਾ ਕਰ ਦਿੰਨੇ ਆ। ਲਓ, ਇਹ ਵੀ ਕੱਟ ਕੇ ਆਪਾਂ ਵੱਖਰਾ ਕਰ ਦਿੱਤਾ। ਇੱਥੇ ਆਪਾਂ ਨਿਸ਼ਾਨੀਆਂ ਲਾ ਲੈਂਦੇ ਆ। ਜੇ ਆਪਾਂ ਵਿੱਚ ਕੁੰਦੇ ਮਤਲਬ ਕਿ ਦਿਖਾਈ ਦੇਣੇ ਨੇ ਤੇ ਫਿਰ ਆਪਾਂ ਪਾ ਸਕਦੇ ਹਾਂ। ਆ ਦੇਖੋ, ਤੁਸੀਂ ਇਸ ਤਰ੍ਹਾਂ ਛੋਟੇ ਛੋਟੇ ਨੇ ਕੱਟ ਲਾ ਸਕਦੇ ਹੋ, ਇੱਧਰ ਵੀ ਤੇ ਇੱਧਰ ਵੀ। ਤੇ ਹੁਣ ਇਹਦੀ ਆਪਾਂ ਸਿਲਾਈ ਕਰਾਂਗੇ। ਤੇ ਬੈਲਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਣੀ ਬੈਲਟ ਉਦਾਂ ਦੀ ਉਦਾਂ ਹੀ ਇਹਦੇ ਵਿੱਚ ਬਚ ਗਈ ਹੈ। ਆਹ ਦੇਖੋ, ਇਹ ਆਪਾਂ ਬੈਲਟ ਦੀ ਜਿਹੜੀ ਇੱਥੇ ਇੱਥੇ ਕਟਿੰਗ ਕਰ ਦੇਣੀ ਹੈ, ਕਰ ਦਿੰਦੇ ਆਪਾਂ। ਲਓ ਜੀ, ਦੇਖ ਲਓ, ਆਪਣੀ ਡੇਢ ਮੀਟਰ ਦੇ ਵਿੱਚ ਐਨ ਵਧੀਆ ਸਲਵਾਰ ਕਟਿੰਗ ਕਰਕੇ ਤਿਆਰ ਆ ਪੂਰੀ। ਇੱਧਰ ਆਪਣੀ ਸਲਵਾਰ ਦੇ ਕੁੰਦੇ ਪਏ ਨੇ, ਆਪਣੀ ਬੈਲਟ ਕੱਟੀ ਪਈ ਹੈ। ਨਾਲੋਂ ਆਪਾਂ ਆ ਜਿਹੜੀਆਂ ਸਲਵਾਰ ਦੇ ਪੌਂਚੇ ਦੇ ਨੀਚੇ ਲੀਰਾਂ ਲਾਉਣੀਆਂ ਨੇ, ਦੇਖੋ, ਇਹ ਵੀ ਦੋਨੇ ਆਪਾਂ ਕੱਟ ਲਈਆਂ ਨੇ। ਤੇ ਇੱਧਰ ਆਪਣਾ ਕੱਪੜਾ ਜਿਹੜਾ ਆਹ ਵਾਲਾ ਫਾਲਤੂ ਹੈ, ਇਹ ਤੁਸੀਂ ਕਮੀਜ਼ ਦੇ ਕੋਈ ਡਿਜ਼ਾਈਨ ਕਰਨਾ ਥੋੜ੍ਹਾ ਬਹੁਤਾ ਤਾਂ ਕਰ ਸਕਦੇ ਹੋ। ਇਹ ਆਪਣਾ ਕੱਪੜਾ ਬਚ ਵੀ ਗਿਆ ਇੰਨਾ ਕੱਪੜਾ, ਥੋੜ੍ਹਾ ਬਹੁਤਾ ਡਿਜ਼ਾਈਨ ਕਰਨਾ ਹੋਵੇ ਤਾਂ ਆਪਾਂ ਕਰ ਸਕਦੇ ਹਾਂ। ਤੇ ਇਹ ਵਾਲੀ ਆਪਣੀ ਸਲਵਾਰ ਦੀ ਸਿਰਫ ਡੇਢ ਮੀਟਰ ਕੱਪੜੇ ਦੇ ਵਿੱਚ।